ਬੇਸਣ ਭੁੱਜਣ ਲੱਗ ਗਿਆ, ਘਿਓ ਛੱਡਿਆ ਹੁਣ, ਘਿਓ ਛੱਡਤਾ ਬੇਸਣ ਨੇ। ਮਾਤਾ ਦਾ ਪੂਰਾ ਜ਼ੋਰ ਲੱਗਿਆ ਹੋਇਆ ਬਣਾਉਣ ਤੇ। ਬੇਸਣ ਭੁੱਜ ਗਿਆ, ਹੁਣ ਅਸੀਂ ਪਾਉਣ ਲੱਗੇ ਹਾਂ ਅਲਸੀ। ਇਹਨੂੰ ਕਿੰਨਾ ਟਾਈਮ ਰੱਖਣਾ ਮੰਮੀ?
ਬਸ ਸੇਕ ਹੀ ਲਗਾਉਣਾ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਸੇਕ ਹੀ ਲਵਾਉਣਾ ਬਸ।
ਥੋੜ੍ਹੀ ਖਸਖਸ ਪਾ
ਥੋੜ੍ਹੀ ਜਿਹੀ ਅਸੀਂ ਪਾਉਣ ਲੱਗੇ ਹਾਂ ਖਸਖਸ ਵਿੱਚ। ਇਹ ਬੇਸਣ ਦੀ ਪੰਜੀਰੀ ਵਿਦ ਅਲਸੀ ਠੰਡ ਦੇ ਵਿੱਚ ਵਧੀਆ ਲੱਗਦੀ ਆ।
ਇੱਧਰ ਨੂੰ ਲਾ ਲੈਣਾ। ਇੱਧਰੋਂ ਲਾ ਕਰ ਲੈ ਬਸ ਬੇਸਣ ਲੱਗਾ।
ਹੁਣ ਮੈਂ ਪਾਉਣ ਲੱਗੀ ਹਾਂ ਸਾਰਾ ਡਰਾਈ ਫਰੂਟ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਸੀਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਹੁਣ ਇਹਦੇ ਵਿੱਚ ਪਾਵਾਂਗੇ ਚੀਨੀ, ਬੂਰਾ ਖੰਡ। ਬੂਰਾ ਖੰਡ ਪਾਉਣ ਲਈ ਗੈਸ ਕਰਤਾ ਸੀ ਬੰਦ। ਅੱਧਾ ਕਿਲੋ ਤੋਂ ਥੋੜ੍ਹੀ ਜਿਹੀ ਜ਼ਿਆਦਾ ਅਸੀਂ ਪਾ ਲਈ ਚੀਨੀ, ਤੁਸੀਂ ਆਪਦੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਹੁਣ ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਇਹ ਬਣੂਗੀ ਥੋੜ੍ਹੀ ਜਿਹੀ ਸੁੱਕ ਬਰੂਰੀ ਜੀ। ਲਓ ਜੀ, ਹੁਣ ਹੋ ਗਈ ਆ ਮੇਰੀ ਪੰਜੀਰੀ ਬਣ ਕੇ ਤਿਆਰ। ਇਹ ਜ਼ਿਆਦਾਤਰ ਸਰਦੀ ਦੇ ਵਿੱਚ ਹੀ ਖਾਈ ਜਾਂਦੀ ਆ ਕਿਉਂਕਿ ਜ਼ਿਆਦਾ ਗਰਮ ਹੁੰਦੀ ਆ, ਬੇਸਣ ਖੁਸ਼ਕ ਹੁੰਦਾ, ਇਹਦੇ ਕਰਕੇ ਅਸੀਂ ਜ਼ੁਕਾਮ ਜ਼ੁਕੂਮ ਤੋਂ, ਨਸਾਂ ਤੋਂ, ਮਸਲ ਪੇਨ ਤੋਂ ਅਸੀਂ ਬਣਾਈ ਆ। ਵਧੀਆ, ਬਹੁਤ ਵਧੀਆ, ਤੁਸੀਂ ਬਣਾ ਕੇ ਦੇਖਿਓ ਅਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਆਪਣੇ। ਤੁਹਾਨੂੰ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਨਾ। Thank you ਜੀ।